ਦੋ ਕਾਲੀਆਂ ਮਿਰਚਾਂ ਅਤੇ ਦੋ ਲੌਂਗ ਦੇ ਨਾਲ ਇੱਕ ਅਜਿਹਾ ਉਪਾਅ ਜਿਸ ਨਾਲ ਤੁਹਾਡੇ ਘਰੇ ਸੁੱਖ ਸ਼ਾਂਤੀ ਰਹੇਗੀ ਅਤੇ ਜਿੰਨਾ ਵੀ ਤੁਹਾਨੂੰ ਕਸ਼ਟ ਹੋਵੇਗਾ ਸਾਰਾ ਦੂਰ ਹੋ ਜਾਵੇਗਾ। ਗੁਰੂ ਉਪਾਅ ਚੈਨਲ ਤੇ ਆਈ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਅਜਿਹਾ ਉਪਾਅ ਦੱਸਣ ਜਾ ਰਹੇ ਹਾਂ ਜਿਸ ਨਾਲ ਤੁਸੀਂ ਆਪਣੀਆਂ ਕਈ ਸਮੱਸਿਆਵਾਂ ਤੋਂ ਮੁਕਤ ਹੋ ਜਾਵੋਗੇ। ਅਜਿਹਾ ਉਪਾਅ ਜਿਸ ਨਾਲ ਰਾਤੋਂ ਰਾਤ ਤੁਹਾਡਾ ਸਾਰਾ ਦੁੱਖ ਸੁੱਖ ਵਿੱਚ ਬਦਲ ਜਾਵੇਗਾ ਅਤੇ ਜਿੰਨੇ ਵੀ ਸੰਕਟ ਤੁਹਾਡੀ ਜ਼ਿੰਦਗੀ 'ਚ ਆ ਰਹੇ ਹਨ ਸਾਰੇ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਣਗੇ। ਵੈਸੇ ਤਾਂ ਇਸ ਉਪਾਅ ਨੂੰ ਸਾਰੇ ਹੀ ਕਰ ਸਕਦੇ ਹਨ, ਪਰ ਕਈ ਅਜਿਹੇ ਘਰ ਵੀ ਹਨ ਜਿਨ੍ਹਾਂ ਨੂੰ ਇਸ ਉਪਾਅ ਤੋਂ ਦੂਰ ਰਹਿਣਾ ਚਾਹੀਦਾ ਹੈ। ਪਹਿਲਾਂ ਅਸੀਂ ਇਹ ਜਾਣਦੇ ਹਾਂ ਕਿ ਇਹ ਉਪਾਅ ਕਰਨਾ ਕਿਵੇਂ ਹੈ। ਸੰਗਤ ਜੀ, ਬਸ ਤੁਹਾਡੇ ਘਰੇ ਦੋ ਕਾਲੀ ਮਿਰਚ ਦੇ ਅਤੇ ਦੋ ਲੌਂਗ ਹੋਣੇ ਚਾਹੀਦੇ ਹਨ। ਇਹ ਉਪਾਅ ਕਿਵੇਂ ਕਰਨਾ ਹੈ, ਇਹਨਾਂ ਨੂੰ ਕਿਹੜੇ ਕੱਪੜੇ ਵਿੱਚ ਰੱਖਣਾ ਹੈ ਅਤੇ ਕੱਪੜੇ ਵਿੱਚ ਬੰਨ੍ਹ ਕੇ ਕਿੱਥੇ ਰੱਖਣਾ ਹੈ ਜਾਂ ਕਿੱਥੇ ਲਮਕਾਉਣਾ ਹੈ, ਇਹ ਅੱਗੇ ਵੀਡੀਓ ਵਿੱਚ ਤੁਹਾਨੂੰ ਦੱਸਿਆ ਜਾਵੇਗਾ। ਜੇਕਰ ਤੁਸੀਂ ਵੀ ਆਪਣੇ ਘਰੇ ਸੁੱਖ ਸ਼ਾਂਤੀ ਚਾਹੁੰਦੇ ਹੋ, ਜੇਕਰ ਤੁਹਾਡੇ ਵੀ ਘਰੇ ਕਈ ਦਿਨਾਂ ਤੋਂ ਦੁੱਖ ਚੱਲ ਰਹੇ ਹਨ, ਪਰੇਸ਼ਾਨੀਆਂ ਚੱਲ ਰਹੀਆਂ ਹਨ ਅਤੇ ਕੋਈ ਕੰਮ ਨਹੀਂ ਬਣਦਾ, ਇੰਝ ਲੱਗਦਾ ਹੈ ਕਿ ਸਾਰਾ ਦਿਨ ਉਦਾਸੀ ਵਿੱਚ ਲੰਘ ਜਾਂਦਾ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ ਜੀ। ਤੁਸੀਂ ਦੇਖਿਆ ਹੋਵੇਗਾ ਕਿ ਅਕਸਰ ਤੁਹਾਡੇ ਪੁਰਾਣੇ ਬਜ਼ੁਰਗ ਲੌਂਗ, ਇਲਾਇਚੀਆਂ ਅਤੇ ਕਾਲੀਆਂ ਮਿਰਚਾਂ ਆਮ ਹੀ ਰੱਖਦੇ ਸਨ। ਉਸ ਵੇਲੇ ਲੋਕ ਵਾਸਤੂ ਸ਼ਾਸਤਰ ਵਿੱਚ ਬਹੁਤ ਵਿਸ਼ਵਾਸ ਕਰਦੇ ਸਨ, ਪਰ ਅੱਜ ਕੱਲ੍ਹ ਆਪਾਂ ਜ਼ਿਆਦਾ ਪੜ੍ਹ ਲਿਖ ਗਏ ਹਾਂ ਤੇ ਇਹਨਾਂ ਚੀਜ਼ਾਂ ਤੋਂ ਦੂਰ ਹੋ ਰਹੇ ਹਾਂ। ਪਰ ਜਿਹੜੀਆਂ ਬੁਰੀਆਂ ਸ਼ਕਤੀਆਂ ਹਨ, ਜਿਹੜੀਆਂ ਹਮੇਸ਼ਾ ਸਾਡਾ ਘਾਟਾ ਹੀ ਕਰਦੀਆਂ ਹਨ, ਉਹ ਅੱਜ ਵੀ ਸਾਡੇ ਘਰੇ ਵਾਸ ਕਰਦੀਆਂ ਹਨ। ਉਹਨਾਂ ਨੂੰ ਕਿੰਝ ਦੂਰ ਕੀਤਾ ਜਾਵੇ, ਅੱਜ ਇਸ ਬਾਰੇ ਅਸੀਂ ਗੱਲ ਕਰਾਂਗੇ। ਸੰਗਤ ਜੀ, ਤੁਹਾਡੇ ਕੋਲ ਸਭ ਤੋਂ ਪਹਿਲਾਂ ਇੱਕ ਲਾਲ ਕੱਪੜਾ ਹੋਣਾ ਚਾਹੀਦਾ ਹੈ ਅਤੇ ਤੁਹਾਡੇ ਕੋਲ ਦੋ ਲੌਂਗ ਅਤੇ ਦੋ ਕਾਲੀ ਮਿਰਚ ਦੇ ਵੀ ਦਾਣੇ ਹੋਣੇ ਚਾਹੀਦੇ ਹਨ। ਇਹ ਉਪਾਅ ਮੈਂ ਤੁਹਾਨੂੰ ਇੱਕ ਵਾਰੀ ਹੀ ਦੱਸਾਂਗਾ, ਇਸ ਲਈ ਧਿਆਨ ਨਾਲ ਸੁਣਨਾ ਜੀ। ਸਾਡੇ ਘਰ ਵਿੱਚ ਜਿੰਨੇ ਵੀ ਦਰਵਾਜ਼ੇ ਹੁੰਦੇ ਹਨ, ਮੇਨ ਦਰਵਾਜ਼ੇ ਨੂੰ ਛੱਡ ਕੇ ਸਾਰਿਆਂ ਦੇ ਉੱਪਰ ਕੋਈ ਨਾ ਕੋਈ ਦੇਵਤਾ ਵਾਸ ਕਰਦਾ ਹੈ ਅਤੇ ਜਦੋਂ ਸਾਡੇ ਘਰੇ ਮਾੜੇ ਪ੍ਰਭਾਵ ਆ ਜਾਂਦੇ ਹਨ ਤਾਂ ਉਹਨਾਂ ਦੇਵਤਿਆਂ ਦੀ ਸ਼ਕਤੀ ਘੱਟ ਜਾਂਦੀ ਹੈ, ਕਿਉਂਕਿ ਅਸੀਂ ਕਦੇ ਵੀ ਆਪਣੇ ਦਰਵਾਜ਼ਿਆਂ 'ਤੇ ਵਿਰਾਜਮਾਨ ਦੇਵਤਿਆਂ ਨੂੰ ਕਦੇ ਨਹੀਂ ਪੂਜਦੇ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਪਰਵਾਹ ਨਹੀਂ ਕਰਦੇ। ਇਸ ਕਰਕੇ ਸਾਨੂੰ ਮਾੜੀਆਂ ਸ਼ਕਤੀਆਂ ਤੋਂ ਬਚਣ ਲਈ ਇਹ ਉਪਾਅ ਕਰਨੇ ਬਹੁਤ ਜ਼ਰੂਰੀ ਹਨ। ਸਭ ਤੋਂ ਪਹਿਲਾਂ ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਨਾ ਹੈ ਜੀ, ਆਪਣੇ ਆਪ ਨੂੰ ਸੁੱਚਾ ਕਰਨਾ ਹੈ ਅਤੇ ਕੱਚੀ ਲੱਸੀ ਦਾ ਛਿੱਟਾ ਆਪਣੇ ਸਾਰੇ ਘਰ ਦੇ ਦਰਵਾਜ਼ਿਆਂ ਵਿੱਚ ਦੇ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਚੱਪਲਾਂ ਉਤਾਰ ਕੇ ਸਿਰ ਨੂੰ ਢੱਕ ਕੇ ਇੱਕ ਲਾਲ ਕੱਪੜਾ ਲੈਣਾ ਹੈ। ਇਹ ਕੱਪੜਾ ਸਾਫ਼ ਹੋਣਾ ਚਾਹੀਦਾ ਹੈ ਅਤੇ ਪਹਿਲਾਂ ਵਰਤੋਂ ਵਿੱਚ ਨਹੀਂ ਹੋਣਾ ਚਾਹੀਦਾ। ਉਸ ਕੱਪੜੇ ਵਿੱਚ ਤੁਸੀਂ ਦੋ ਲੌਂਗ ਅਤੇ ਦੋ ਕਾਲੀਆਂ ਮਿਰਚਾਂ ਦੇ ਦਾਣੇ ਰੱਖ ਲੈਣੇ ਹਨ।
ਅਤੇ ਬਾਅਦ ਵਿੱਚ ਤੁਸੀਂ ਉਸ ਨੂੰ ਗੰਢ ਮਾਰ ਲੈਣੀ ਹੈ। ਉਸ ਤੋਂ ਬਾਅਦ ਉਸ ਕੱਪੜੇ ਨੂੰ ਕਾਲੇ ਲਿਫਾਫੇ ਵਿੱਚ ਲਪੇਟ ਕੇ ਆਪਣੇ ਘਰ ਦੇ ਮੇਨ ਦਰਵਾਜ਼ੇ ਵਿੱਚ ਟੰਗ ਦੇਣਾ ਹੈ। ਤੁਸੀਂ ਦਰਵਾਜ਼ੇ ਦੇ ਨਾਲ ਕਿਸੇ ਧਾਗੇ ਜਾਂ ਰੱਸੀ ਦੇ ਨਾਲ ਵੀ ਬੰਨ੍ਹ ਸਕਦੇ ਹੋ। ਯਾਦ ਰੱਖਣਾ, ਉਹ ਲਾਲ ਕੱਪੜੇ ਦੇ ਉੱਪਰ ਕਾਲਾ ਲਿਫਾਫਾ ਜ਼ਰੂਰ ਬੰਨ੍ਹਣਾ ਹੈ ਤਾਂ ਕਿ ਮੀਂਹ ਦੇ ਵਿੱਚ ਉਹ ਕੱਪੜਾ ਗਿੱਲਾ ਨਾ ਹੋਵੇ ਅਤੇ ਉਹ ਲੌਂਗ ਤੇ ਦੋ ਕਾਲੀ ਮਿਰਚ ਦੇ ਦਾਣੇ ਵੀ ਖਰਾਬ ਨਾ ਹੋਣ, ਕਿਉਂਕਿ ਸੰਗਤ ਜੀ, ਜੇ ਉਹ ਲਾਲ ਕੱਪੜਾ ਮੀਂਹ ਦੇ ਵਿੱਚ ਭਿੱਜ ਜਾਂਦਾ ਹੈ ਜਾਂ ਉਸ ਦੇ ਵਿੱਚ ਬੰਨੇ ਦਾਣੇ ਖਰਾਬ ਹੋ ਜਾਂਦੇ ਹਨ ਤਾਂ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਫਿਰ ਤੋਂ ਵੱਧ ਜਾਵੇਗਾ ਅਤੇ ਤੁਹਾਡੇ ਘਰੇ ਕਲੇਸ਼ ਤੇ ਦੁੱਖ ਹਮੇਸ਼ਾ ਰਹਿਣਗੇ। ਇਸ ਕਰਕੇ ਲਿਫਾਫਾ ਬੰਨ੍ਹਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਇਹ ਉਪਾਅ ਨਹੀਂ ਕਰਦੇ ਤਾਂ ਜੇਕਰ ਜਿੰਨੇ ਵੀ ਲੋਕ ਸਾਡੇ ਘਰੇ ਮੇਨ ਦਰਵਾਜ਼ੇ ਦੇ ਵਿੱਚ ਦੀ ਲੰਘ ਕੇ ਆਉਂਦੇ ਹਨ, ਉਹਨਾਂ ਦੇ ਨਾਲ ਉਹਨਾਂ ਦੀਆਂ ਮਾੜੀਆਂ ਸ਼ਕਤੀਆਂ ਵੀ ਸਾਡੇ ਘਰੇ ਦਾਖਲ ਹੋ ਜਾਣਗੀਆਂ। ਇਸ ਕਰਕੇ ਇਹ ਉਪਾਅ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੇ ਕੋਲ ਇਹ ਨਹੀਂ ਹਨ ਤਾਂ ਤੁਹਾਨੂੰ ਬਾਜ਼ਾਰ ਵਿੱਚੋਂ ਇਹ ਖਰੀਦ ਕੇ ਜ਼ਰੂਰ ਲਿਆਉਣੇ ਚਾਹੀਦੇ ਹਨ। ਇਹ ਉਪਾਅ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਪਰ ਯਾਦ ਰੱਖੋ ਸਵੇਰੇ ਛੇ ਤੋਂ ਸੱਤ ਵਜੇ ਦੇ ਵਿਚਕਾਰ ਹੀ ਇਹ ਕਰਨਾ ਹੈ। ਇਸ ਉਪਾਅ ਤੋਂ ਬਾਅਦ ਤੁਸੀਂ ਇਸ ਨੂੰ ਵੀਹ ਦਿਨਾਂ ਦੇ ਬਾਅਦ ਫਿਰ ਤੋਂ ਬਦਲ ਦੇਣਾ ਹੈ ਅਤੇ ਜੋ ਵੀ ਪੁਰਾਣਾ ਕੱਪੜਾ ਤੁਸੀਂ ਟੰਗਿਆ ਹੋਵੇਗਾ ਉਸ ਨੂੰ ਧਰਤੀ ਦੇ ਵਿੱਚ ਉਸੇ ਤਰ੍ਹਾਂ ਹੀ ਨੱਪ ਦੇਣਾ ਹੈ, ਪਰ ਯਾਦ ਰੱਖੋ ਉਹ ਤੁਹਾਡੇ ਘਰ ਦੇ ਮੇਨ ਦਰਵਾਜ਼ੇ ਤੋਂ ਬਾਹਰ ਹੀ ਦੱਬਣਾ ਚਾਹੀਦਾ ਹੈ। ਜੇਕਰ ਤੁਸੀਂ ਉਸ ਨੂੰ ਆਪਣੇ ਘਰ ਦੇ ਵਿੱਚ ਹੀ ਦੱਬ ਦਿੰਦੇ ਹੋ ਤਾਂ ਜਿੰਨੀਆਂ ਵੀ ਉਸਨੇ ਮਾੜੀਆਂ ਸ਼ਕਤੀਆਂ ਆਪਣੇ ਅੰਦਰ ਸਮਾਈਆਂ ਹੋਣਗੀਆਂ, ਉਹ ਫਿਰ ਤੋਂ ਤੁਹਾਡੇ ਘਰ ਦੇ ਵਿੱਚ ਦਾਖਲ ਹੋ ਜਾਣਗੀਆਂ। ਜੇਕਰ ਤੁਸੀਂ ਇਸ ਉਪਾਅ ਨੂੰ ਕਰਦੇ ਹੋ ਤਾਂ ਤੁਸੀਂ ਦੇਖੋਗੇ ਕਿ ਉਪਾਅ ਕਰਨ ਤੋਂ ਚਾਲੀ ਦਿਨਾਂ ਬਾਅਦ ਤੁਹਾਡੇ ਘਰੇ ਸੁੱਖ ਸ਼ਾਂਤੀ ਬਣ ਜਾਵੇਗੀ ਅਤੇ ਤੁਹਾਨੂੰ ਇੰਝ ਲੱਗੇਗਾ ਸਾਡੇ ਘਰੇ ਬਰਕਤ ਹੋਣੀ ਸ਼ੁਰੂ ਹੋ ਗਈ ਹੈ। ਇੱਕ ਗੱਲ ਹੋਰ ਯਾਦ ਰੱਖਣਾ, ਜੇਕਰ ਤੁਹਾਨੂੰ ਕੋਈ ਇਸ ਬਾਰੇ ਪੁੱਛਦਾ ਹੈ ਤਾਂ ਕਦੇ ਵੀ ਕਿਸੇ ਨੂੰ ਕੁਝ ਨਹੀਂ ਦੱਸਣਾ। ਜੇਕਰ ਤੁਸੀਂ ਇਸ ਨੂੰ ਕਿਸੇ ਨਾਲ ਸਾਂਝਾ ਕਰ ਲੈਂਦੇ ਹੋ ਤਾਂ ਯਾਦ ਰੱਖਣਾ ਉਹਨਾਂ ਦੀਆਂ ਬੁਰੀਆਂ ਸ਼ਕਤੀਆਂ ਤੁਹਾਡੇ ਘਰੇ ਪ੍ਰਵੇਸ਼ ਕਰ ਸਕਦੀਆਂ ਹਨ। ਇਸ ਕਰਕੇ ਇਸ ਉਪਾਅ ਨੂੰ ਕਿਸੇ ਨਾਲ ਵੀ ਸ਼ੇਅਰ ਨਹੀਂ ਕਰਨਾ। ਹੁਣ ਅਸੀਂ ਇਹ ਵੀ ਜਾਣਦੇ ਹਾਂ ਕਿ ਉਹ ਕਿਹੜੇ ਘਰ ਹਨ ਜਿਨ੍ਹਾਂ ਨੂੰ ਇਹ ਉਪਾਅ ਫਿਲਹਾਲ ਨਹੀਂ ਕਰਨਾ ਚਾਹੀਦਾ। ਸੰਗਤ ਜੀ, ਜਿਨ੍ਹਾਂ ਦੇ ਘਰੇ ਕੋਈ ਗਰਭਵਤੀ ਔਰਤ ਹੈ ਉਸ ਨੂੰ ਇਹ ਬਿਲਕੁਲ ਨਹੀਂ ਕਰਨਾ ਚਾਹੀਦਾ। ਭਾਵ ਕਿ ਜਿਨ੍ਹਾਂ ਦੇ ਘਰੇ ਕੋਈ ਨਿਊ ਬੇਬੀ ਆਉਣ ਵਾਲਾ ਹੈ ਉਸ ਘਰੇ ਇਹ ਉਪਾਅ ਬਿਲਕੁਲ ਨਹੀਂ ਕਰਨਾ ਚਾਹੀਦਾ। ਅਤੇ ਜੇਕਰ ਤਿੰਨ ਤੋਂ ਚਾਰ ਮਹੀਨੇ ਪਹਿਲਾਂ ਹੀ ਘਰ ਦਾ ਕੋਈ ਜੀਅ ਪੂਰਾ ਹੋਇਆ ਹੈ, ਭਾਵ ਕਿ ਉਸ ਦੀ ਡੈਥ ਹੋਈ ਹੈ, ਉਸ ਨੂੰ ਵੀ ਇਹ ਉਪਾਅ ਨਹੀਂ ਕਰਨਾ ਚਾਹੀਦਾ।
ਪੰਜ ਮਹੀਨਿਆਂ ਦੀ ਵੇਟ ਤੋਂ ਬਾਅਦ ਇਹ ਉਪਾਅ ਕਰ ਸਕਦੇ ਹੋ। ਇਸ ਉਪਾਅ ਦੇ ਰਿਲੇਟਡ ਕੀ ਕੀ ਨਹੀਂ ਕਰਨਾ ਚਾਹੀਦਾ, ਉਹ ਵੀ ਆਪਾਂ ਜਾਣਦੇ ਹਾਂ ਜੀ। ਸੰਗਤ ਜੀ, ਇਸ ਵਿੱਚ ਕਾਲੀ ਮਿਰਚ ਦੇ ਦਾਣਿਆਂ ਦੀ ਜਾਂ ਲੌਂਗਾਂ ਦੀ ਮਾਤਰਾ ਸਿਰਫ ਦੋ ਹੀ ਹੋਣੀ ਚਾਹੀਦੀ ਹੈ, ਭਾਵ ਕਿ ਤੁਸੀਂ ਦੋ ਤੋਂ ਵੱਧ ਕਾਲੀਆਂ ਮਿਰਚਾਂ ਨਹੀਂ ਲੈਣੀਆਂ ਅਤੇ ਨਾ ਹੀ ਦੋ ਤੋਂ ਵੱਧ ਲੌਂਗ ਲੈਣੇ ਹਨ। ਕੱਪੜੇ ਦਾ ਰੰਗ ਵੀ ਲਾਲ ਹੀ ਹੋਣਾ ਚਾਹੀਦਾ ਹੈ। ਕਈ ਸੰਗਤਾਂ ਸੋਚਣਗੀਆਂ ਕਿ ਅਸੀਂ ਇਸ ਨੂੰ ਆਪਣੇ ਮੇਨ ਗੇਟ 'ਤੇ ਨਹੀਂ ਟੰਗਦੇ, ਅਸੀਂ ਇਸ ਨੂੰ ਆਪਣੇ ਰਸੋਈ ਜਾਂ ਬੈੱਡਰੂਮ ਦੇ ਦਰਵਾਜ਼ੇ ਨਾਲ ਲਮਕਾ ਦਿੰਦੇ ਹਾਂ। ਉਸ ਨਾਲ ਵੀ ਇਸ ਦਾ ਕਿਸੇ ਵੀ ਤਰ੍ਹਾਂ ਦਾ ਅਸਰ ਤੁਹਾਨੂੰ ਦਿਖਾਈ ਨਹੀਂ ਦੇਵੇਗਾ। ਤੁਹਾਨੂੰ ਇਹ ਹਮੇਸ਼ਾ ਆਪਣੇ ਘਰ ਦੇ ਮੇਨ ਦਰਵਾਜ਼ੇ 'ਤੇ ਹੀ ਬੰਨ੍ਹਣਾ ਪਵੇਗਾ, ਫਿਰ ਹੀ ਸਾਰੀਆਂ ਨੈਗੇਟਿਵ ਪਾਵਰ ਖਤਮ ਹੋਣਗੀਆਂ ਅਤੇ ਤੁਹਾਡੇ ਦੁੱਖ ਸੁੱਖਾਂ ਵਿੱਚ ਬਦਲ ਜਾਣਗੇ। ਸੰਗਤ ਜੀ, ਹੁਣ ਆਪਾਂ ਨਾਲ ਨਾਲ ਛੋਟੇ ਉਪਾਅ ਬਾਰੇ ਵੀ ਗੱਲ ਕਰਦੇ ਹਾਂ, ਜਿਨ੍ਹਾਂ ਨਾਲ ਘਰੋਂ ਕਲੇਸ਼ ਦੂਰ ਹੋਵੇਗਾ ਅਤੇ ਹੋਰ ਕਿਹੜੇ-ਕਿਹੜੇ ਛੋਟੇ ਕਾਰਨ ਹਨ ਜਿਨ੍ਹਾਂ ਕਰਕੇ ਸਾਡਾ ਕਲੇਸ਼ ਘਰੋਂ ਨਹੀਂ ਨਿਕਲਦਾ। ਇਸ ਵਿੱਚ ਸਭ ਤੋਂ ਵੱਡਾ ਯੋਗਦਾਨ ਹੁੰਦਾ ਹੈ ਸਾਡੇ ਘਰੇ ਧੂੜ ਮਿੱਟੀ ਦਾ। ਜਦੋਂ ਵੀ ਸਾਡੇ ਬੈੱਡਰੂਮ ਦੇ ਵਿੱਚ ਜ਼ਿਆਦਾ ਧੂੜ ਮਿੱਟੀ ਹੋ ਜਾਂਦੀ ਹੈ, ਉਦੋਂ ਵੀ ਨੈਗੇਟਿਵ ਪਾਵਰ ਸਾਡੇ ਘਰੇ ਆਪਣਾ ਘਰ ਬਣਾ ਲੈਂਦੀਆਂ ਹਨ। ਤੁਸੀਂ ਦੇਖਿਆ ਹੋਵੇਗਾ ਕਿ ਜਿਨ੍ਹਾਂ ਦੇ ਕਮਰਿਆਂ ਵਿੱਚ ਜ਼ਿਆਦਾ ਜਾਲੇ ਲੱਗੇ ਹੁੰਦੇ ਹਨ, ਪੱਖਿਆਂ ਉੱਪਰ ਜ਼ਿਆਦਾ ਮਿੱਟੀ ਹੁੰਦੀ ਹੈ ਜਾਂ ਜਿਨ੍ਹਾਂ ਦੀਆਂ ਅਲਮਾਰੀਆਂ ਦੇ ਉੱਪਰ ਜ਼ਿਆਦਾ ਧੂੜ ਲੱਗੀ ਹੁੰਦੀ ਹੈ ਨਾ, ਉਹਨਾਂ ਦੇ ਘਰੇ ਹਮੇਸ਼ਾ ਪੈਸੇ ਦੀ ਕਮੀ ਰਹੇਗੀ ਅਤੇ ਹਮੇਸ਼ਾ ਕਲੇਸ਼ ਰਹੇਗਾ। ਤੁਸੀਂ ਫਿਲਮਾਂ ਵਿੱਚ ਵੀ ਆਮ ਤੌਰ 'ਤੇ ਦੇਖਿਆ ਹੋਵੇਗਾ, ਨੈਗੇਟਿਵ ਪਾਵਰ ਦਿਖਾਈ ਦਿੰਦੀਆਂ ਹਨ, ਉੱਥੇ ਹਮੇਸ਼ਾ ਜਾਲੇ ਹੀ ਲੱਗੇ ਹੁੰਦੇ ਹਨ। ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਮੰਨਦੇ ਹਨ, ਇਹਨਾਂ ਚੀਜ਼ਾਂ ਬਾਰੇ ਸਮਝ ਰੱਖਦੇ ਹਨ, ਉਹ ਕਦੇ ਵੀ ਆਪਣੇ ਕਮਰਿਆਂ ਦੇ ਵਿੱਚ ਮੱਕੜੀਆਂ ਦੇ ਜਾਲੇ ਨਹੀਂ ਲੱਗਣ ਦਿੰਦੇ ਅਤੇ ਨਾ ਹੀ ਪੱਖਿਆਂ ਦੇ ਉੱਪਰ ਧੂੜ ਮਿੱਟੀ ਲੱਗਣ ਦਿੰਦੇ ਹਨ। ਸਾਡੇ ਕਮਰਿਆਂ ਦੇ ਵਿੱਚ ਧੂੜ ਮਿੱਟੀ ਦਾ ਹੋਣਾ, ਜਾਲਿਆਂ ਦਾ ਹੋਣਾ ਜਾਂ ਮੱਕੜੀਆਂ ਦਾ ਹੋਣਾ ਇਹ ਸਿੱਧ ਕਰਦਾ ਹੈ ਕਿ ਸਾਡੇ ਕਮਰਿਆਂ ਦੇ ਵਿੱਚ, ਸਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਦਾ ਸਥਾਨ ਹੈ ਜੀ। ਸਾਨੂੰ ਲੱਗਦਾ ਹੈ ਕਿ ਸਾਡੇ ਦਿਨ ਚੰਗੇ ਨਹੀਂ ਲੰਘ ਰਹੇ, ਮੁਸੀਬਤਾਂ ਆ ਰਹੀਆਂ ਹਨ। ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਇਹ ਚੀਜ਼ਾਂ ਦੂਰ ਹੋ ਜਾਣ, ਪਰ ਦੂਰ ਨਹੀਂ ਹੁੰਦੀਆਂ, ਕਲੇਸ਼ ਵੱਧਦਾ ਹੀ ਜਾਂਦਾ ਹੈ। ਸੰਗਤ ਜੀ, ਇਸ ਦਾ ਸਭ ਤੋਂ ਵੱਡਾ ਕਾਰਨ ਧੂੜ ਮਿੱਟੀ ਵੀ ਹੋ ਸਕਦੀ ਹੈ। ਤੁਹਾਨੂੰ ਆਪਣੇ ਕਮਰਿਆਂ ਦੇ ਵਿੱਚ ਪਰਦਿਆਂ ਨੂੰ ਇੱਕ ਮਹੀਨੇ ਦੇ ਵਿੱਚ ਧੋ ਲੈਣਾ ਚਾਹੀਦਾ ਹੈ। ਬੈੱਡ ਦੇ ਹੇਠਾਂ ਤੋਂ ਹਮੇਸ਼ਾ ਮਿੱਟੀ ਨੂੰ ਕੱਢਣਾ ਚਾਹੀਦਾ ਹੈ, ਭਾਵ ਕਿ ਕਮਰਿਆਂ ਨੂੰ ਪੂਰਾ ਸਾਫ਼ ਰੱਖਣਾ ਚਾਹੀਦਾ ਹੈ, ਘਰ ਨੂੰ ਪੂਰਾ ਸਾਫ਼ ਰੱਖਣਾ ਚਾਹੀਦਾ ਹੈ। ਜਾਲੇ ਕਦੇ ਵੀ ਲੱਗਣ ਨਹੀਂ ਦੇਣੇ। ਤੁਸੀਂ ਜਾਲਿਆਂ ਨੂੰ ਹਟਾ ਕੇ ਦੇਖਿਓ, ਤੁਹਾਨੂੰ ਵੀਹ ਦਿਨਾਂ ਦੇ ਵਿੱਚ ਉਸ ਦਾ ਫਰਕ ਨਜ਼ਰ ਆ ਜਾਵੇਗਾ। ਇਹ ਛੋਟੇ-ਛੋਟੇ ਉਪਾਅ ਕਰਨੇ ਬਹੁਤ ਜ਼ਰੂਰੀ ਹਨ, ਜਿਨ੍ਹਾਂ ਨੂੰ ਅਸੀਂ ਬਿਨਾਂ ਕਿਸੇ ਦੀ ਵਰਤੋਂ ਤੇ ਕਰ ਸਕਦੇ ਹਾਂ ਤੇ ਜਿਨ੍ਹਾਂ ਨਾਲ ਸਾਡੇ ਘਰੇ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਜੀ।